ਸਾਰੇ ਕਰੀ ਜਾਂਦੇ ਇੱਕ ਤਾਂ ਨਾਲ ਹੀ ਗਏ।
ਮੈਂ ਰਮੇਸ਼ ਕਟਾਰੀਆ।
ਸਰ, ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੇ ਲਗਾਇਆ ਗਿਆ, ਕਿਸ ਉਪਲਕਸ਼ 'ਚ ਲਗਾਇਆ ਗਿਆ?
ਅੱਜ ਖੂਨਦਾਨ ਕੈਂਪ ਨਵੀਂ ਆਬਾਦੀ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਜੀ ਦੇ ਸਾਡੇ ਗੁਰਦੁਆਰਾ ਸਾਹਿਬ ਵਿਖੇ ਸੇਵਾਦਾਰ ਵੱਲੋਂ ਜਿਹੜਾ ਖੂਨਦਾਨ ਕੈਂਪ ਲਵਾਇਆ ਗਿਆ ਤੇ ਖੂਨਦਾਨ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਭ ਤੋਂ ਵੱਡੀ ਸੇਵਾ ਹੈ ਖੂਨਦਾਨ ਕਰਨ ਦੀ। ਪੰਤਾਲੀ ਯੂਨਿਟਾਂ ਖੂਨਦਾਨ ਫਾਜ਼ਿਲਕਾ ਵਾਸੀਆਂ ਵੱਲੋਂ, ਫਾਜ਼ਿਲਕਾ ਦੇ ਹਰ ਜਿਹੜਾ ਜਿਹਦਾ ਫਰਜ਼ ਸਮਝਦਾ ਵੀ ਮੈਂ ਆਦਾ ਬਲੱਡ ਦਿਆਂਗਾ ਤਾਂ ਮੇਰਾ ਬਲੱਡ ਜਿਹੜਾ ਇਨਸਾਨ ਜਿਹੜੇ ਜਿਹਨੂੰ ਜ਼ਰੂਰਤ ਪਏਗੀ ਉਹਨੂੰ ਲੱਗੇਗਾ ਤਾਂ ਸਾਡਾ ਭਾਰਤ ਹੋਰ ਤਰੱਕੀ ਕਰੇਗਾ, ਜਾਂ ਜਿਹੜਾ ਮਰੀਜ਼ ਸਾਡਾ ਮੇਰਾ ਕੋਈ ਵੀ ਮੇਰਾ ਵੀਰ ਫਾਜ਼ਿਲਕਾ ਦਾ ਜਿਹਨੂੰ ਬਲੱਡ ਲੱਗਣਾ ਹੈ, ਉਹ ਆਦੀ ਸਿਹਤ ਕਾਮਯਾਬ ਕਰਕੇ ਆਦਾ ਤੰਦਰੁਸਤ ਹੋ ਸਕਦਾ।
ਅ, ਕਿੰਨੇ ਯੂਨਿਟ ਦਾ ਟਾਰਗੇਟ ਰੱਖਿਆ ਗਿਆ ਹੈ?
ਟਾਰਗੇਟ ਪੰਤਾਲੀ ਯੂਨਿਟਾਂ ਜਿਹੜੀਆਂ ਦੇ ਦਿੱਤੀਆਂ ਸੇਵਾਦਾਰਾਂ ਵੱਲੋਂ ਫਾਜ਼ਿਲਕਾ ਦੇ, ਪੰਜਾਹ ਯੂਨਿਟ ਹੋ ਗਏ ਜੀ, ਚਲੋ ਪੰਜਾਹ ਯੂਨਿਟ ਹੋ ਗਏ ਜੀ। ਹੋਰ ਵੀ ਤੁਹਾਡੇ ਵੱਲੋਂ ਵੀ ਕੈਂਪ ਜਿਹੜੇ ਫਾਜ਼ਿਲਕਾ ਵਿੱਚ ਲਗਾਏ ਜਾ ਰਹੇ, ਅਸੀਂ ਬਹੁਤ ਤੁਹਾਡਾ ਧੰਨਵਾਦ ਕਰਨੇ ਆ। ਤੁਹਾਡੇ ਵੀਡੀਓ ਵੇਖ ਲੈਂਦੇ ਹਾਂ ਤੇ ਤੁਹਾਨੂੰ ਬਹੁਤ ਤੁਹਾਡਾ ਅਸੀਂ ਵਧਾਈ ਵੀ ਦਿੰਦੇ ਹਾਂ, ਤੁਹਾਨੂੰ ਹੌਸਲਾ ਦਿੰਦੇ ਹਾਂ। ਅਸੀਂ ਤੁਹਾਡੇ ਸਾਰੇ ਫਾਜ਼ਿਲਕਾ ਵਾਸੀ ਨਾਲ ਹੈ ਤੇ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਫਾਜ਼ਿਲਕਾ ਵਾਸੀਆਂ ਨੂੰ ਕੀ ਸੰਦੇਸ਼ ਹੈ ਜੀ ਵੀ ਇਹ ਖੂਨਦਾਨ ਕਰਦੇ ਰਹਿਣਾ ਚਾਹੀਦਾ ਜੀ? ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਹੈ?
ਯੁਵਾ ਪੀੜ੍ਹੀ ਨੂੰ ਇਹ ਬੇਨਤੀ ਹੈ ਵੀ ਖੂਨਦਾਨ ਆਪਾਂ ਕਰੀਏ, ਨਸ਼ੇ ਤੋਂ ਦੂਰ ਰਹੀਏ। ਖਾਸ ਕਰਕੇ ਫਾਜ਼ਿਲਕਾ ਦੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਨਸ਼ੇ ਦਲਦਲ ਤੋਂ ਬਾਹਰ ਨਿਕਲੀਏ ਤੇ ਇੰਨੀ ਬੇਨਤੀ ਕਰਦਾ।
ਠੀਕ ਹੈ। ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਸਰ ਨਵਦੀਪ ਕੰਬੋਜ।
ਅੱਜ ਤੁਸੀਂ ਅ, ਗੁਰਦੁਆਰਾ ਅ, ਬਾਬਾ ਨਾਨਕ ਦਰਬਾਰ ਜੀ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਇਸ ਕਿਸ ਉਪਲਕਸ਼ 'ਚ ਲਗਾਇਆ ਗਿਆ ਹੈ ਔਰ ਤੁਹਾਡਾ ਟਾਰਗੇਟ ਕੀ ਹੈ, ਉਹਦੇ ਬਾਰੇ ਦੱਸੋ ਜੀ।
ਸਰ, ਇਹ ਸਾਡਾ ਪਹਿਲਾ ਖੂਨਦਾਨ ਕੈਂਪ ਹੈ ਜੀ, ਕਿਉਂਕਿ ਖੂਨਦਾਨ ਮਹਾਂਦਾਨ। ਖੂਨ ਕੋਈ ਵੀ ਵਿਅਕਤੀ ਜਿਹੜਾ ਖੂਨਦਾਨ ਕਰ ਸਕਦਾ ਹੈ। ਕਈ ਬੱਚਿਆਂ ਦੇ, ਕਈ ਵੱਡਿਆਂ ਦੇ ਵੀ ਮਨ 'ਚ ਇਹ ਸ਼ੰਕਾ ਹੁੰਦੀ ਵੀ ਖੂਨ ਦਾ ਦੇਣ ਨਾਲ ਪਤਾ ਨਹੀਂ ਕੋਈ ਬਿਮਾਰੀ ਜਾਂ ਕੋਈ ਐਦਾਂ ਦਾ। ਅਸੀਂ ਉਹਨਾਂ ਬੱਚਿਆਂ ਨੂੰ ਵੀ ਉਹਨਾਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ। ਤੁਸੀਂ ਆਪਣਾ ਜਦੋਂ ਵੀ ਦਿਲ ਕਰੇ ਖੂਨਦਾਨ ਕਰ ਸਕਦੇ ਹੋ, ਨੀਅਰ ਅਬਾਊਟ ਨੱਬੇ ਦਿਨ ਪਲੱਸ ਤੇ। ਇਹ ਸਾਡਾ ਪਹਿਲਾ ਮਹਿਲਾ ਅੰਤਰਰਾਸ਼ਟਰੀ ਦਿਵਸ ਦੇ ਮੌਕੇ 'ਤੇ ਅਸੀਂ ਪਹਿਲਾ ਖੂਨਦਾਨ ਕੈਂਪ ਲਗਾਇਆ ਜੀ। ਤਾਂ ਸਾਡਾ ਜਿਹੜਾ ਟਾਰਗੇਟ ਸੀ, ਟਾਰਗੇਟ ਅਸੀਂ ਬਹੁਤ ਵਧੀਆ ਲੈ ਕੇ ਚੱਲੇ ਸੀ, ਜੋ ਤਕਰੀਬਨ ਸਾਡਾ ਪੂਰਾ ਹੋ ਚੁੱਕਿਆ ਜੀ। ਤੇ ਆਸ ਕਰਾਂਗੇ ਅਸੀਂ ਵੀ ਸਾਨੂੰ ਸਾਡੇ ਮਹੱਲੇ ਨਿਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਹੈ ਤੇ ਸਹਿਯੋਗ ਮਿਲਦਾ ਵੀ ਰਹੇਗਾ। ਤੇ ਜੋ ਸਾਡਾ ਅਗਲਾ ਉਪਰਾਲਾ ਹੈ ਵੀ ਅਸੀਂ ਇਸ ਛੋਟੇ ਕੈਂਪ ਨੂੰ ਬਹੁਤ ਵੱਡਾ ਕੈਂਪ ਬਣਾ ਕੇ ਚੱਲੀਏ ਜੀ। ਤੋ ਜਿਹੜੀ ਟੀਮ ਸਾਡੇ ਵਿੱਚ ਪਹੁੰਚੀ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਅੱਜ ਦਾ ਜੋ ਖੂਨਦਾਨ ਕੈਂਪ ਹੈ ਜੀ, ਬਾਬਾ ਗੁਰੂ ਨਾਨਕ ਦਰਬਾਰ ਜੀ ਦੇ ਵਿੱਚ ਗੁਰਦੁਆਰਾ ਸਾਹਿਬ ਅ, ਇਸਲਾਮਾਬਾਦ ਨਗਰ ਗਲੀ ਨੰਬਰ ਤਿੰਨ ਦੇ ਵਿੱਚ ਲੱਗਿਆ ਹੈ। ਕਟਾਰੀਆ ਸਾਹਿਬ ਖੜੇ ਆ ਸਾਡੇ ਕੋਲ, ਮੈਡਮ ਪੂਜਾ ਲੂਥਰਾ ਵੀ ਪਹੁੰਚੇ ਸੀਗੇ, ਭਜਨ ਕੰਬੋਜ ਜੀ ਵੀ ਪਹੁੰਚੇ ਸੀਗੇ, ਉਹਨਾਂ ਦਾ ਵੀ ਸਵਾਗਤ ਕੀਤਾ ਗਿਆ ਔਰ ਟੀਮ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ। ਜਿਸ ਤਰ੍ਹਾਂ ਨੇ ਪਹਿਲਾ ਕੈਂਪ ਲਗਾਇਆ, ਟਾਈਮ ਸਾਡਾ ਸਾਢੇ ਬਾਰਾਂ ਤੋਂ ਇੱਕ ਵਜੇ ਤੱਕ ਰੱਖਿਆ ਗਿਆ ਸੀ ਔਰ ਟਾਰਗੇਟ ਅਚੀਵ ਹੋ ਚੁੱਕਿਆ, ਜਿਹੜੇ ਵਧਾਈ ਦੇ ਪਾਤਰ ਨੇ। ਪੰਜਾਹ ਯੂਨਿਟ ਗੱਲ ਕਰਨੀ ਆਪਣੇ ਸ਼ਾਇਦ ਸ਼ਬਦਾਂ ਵਿੱਚ ਬਿਆਨ ਕਰੀ ਤਾਂ ਪੰਜਾਹ ਯੂਨਿਟ ਬੜੀ ਛੋਟੀ ਜਿਹੀ ਚੀਜ਼ ਲੱਗਦੀ ਹੈ। ਇਹ ਫਾਜ਼ਿਲਕਾ ਵਾਸਤੇ ਛੋਟੀ ਚੀਜ਼ ਹੈ, ਹਿੰਦੁਸਤਾਨ ਵਾਸਤੇ ਨਹੀਂ ਹੈ, ਕਿਉਂਕਿ ਪੰਜਾਹ ਯੂਨਿਟ ਤਾਂ ਚਲਦੇ ਫਿਰਦੇ ਲੋਕ ਦੇ ਜਾਂਦੇ ਨੇ। ਔਰ ਤੁਹਾਡੇ ਸਾਹਮਣੇ ਅੱਜ ਐਗਜ਼ਾਮਪਲ ਵੀ ਆ ਗਈ ਕਿ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਔਰ ਬਾਰਾਂ ਵਜੇ ਅਸੀਂ ਇਸ ਚੀਜ਼ ਨੂੰ ਅਚੀਵ ਕਰ ਲਿਆ, ਜਿਹੜੀ ਸਭ ਤੋਂ ਵੱਡੀ ਚੀਜ਼ ਹੈ। ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਇੱਥੇ ਦੀ ਟੀਮ ਜੋ ਇਹ ਉਪਰਾਲਾ ਕਰਕੇ ਚੱਲੇ ਕਿ ਅਸੀਂ ਅੱਜ ਇਸ ਚੀਜ਼ ਦੀ ਸ਼ੁਰੂਆਤ ਕਰਨੀ ਹੈ, ਤਾਂ ਅੱਜ ਸ਼ੁਰੂਆਤੀ ਪੱਖ ਦੇ ਵਿੱਚ ਇਹਨਾਂ ਨੂੰ ਪੂਰਾ ਹੌਸਲਾ, ਪੂਰਾ ਇਹਨਾਂ ਨੇ ਮਨ ਦੇ ਨਾਲ ਹੀ ਕੰਮ ਕੀਤਾ, ਲਗਨ ਨਾਲ ਕੀਤਾ, ਜਿਹਦੀ ਬਦੌਲਤ ਅੱਜ ਤੁਸੀਂ ਦੇਖ ਰਹੇ ਹੋ ਕਿ ਯੂਨਿਟ ਪਹਿਲਾਂ ਹੀ ਪੂਰੇ ਹੋ ਚੁੱਕੇ ਨੇ। ਔਰ ਯੁਵਾ ਪੀੜ੍ਹੀ ਨੇ ਇੱਕ ਨਵਾਂ ਸੰਦੇਸ਼ ਦਿੱਤਾ ਕਿ ਨਸ਼ੇ ਤੋਂ ਦੂਰ ਰਹਿ ਕੇ ਵੀ ਆਪਾਂ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਤਾਂ ਅੱਜ ਇਹਨਾਂ ਨੇ ਉਹ ਸਿਰਜਣਾ, ਉਹ ਪੱਖ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ। ਇੱਕ ਨਸ਼ਾ ਕਰਦਾ ਹੈ, ਉਹ ਪੂਰੇ ਪਰਿਵਾਰ ਨੂੰ ਬਰਬਾਦ ਕਰਦਾ ਹੈ। ਇੱਥੇ ਇੱਕ ਯੂਨਿਟ ਦਿੰਦੇ ਹਾਂ, ਕਿਸੇ ਜ਼ਿੰਦਗੀ ਬਚਦੀ, ਉਹਦਾ ਪੂਰਾ ਪਰਿਵਾਰ ਖੁਸ਼ੀਆਂ ਮਨਾਉਂਦਾ ਹੈ। ਦੋਨਾਂ 'ਚ ਬਹੁਤ ਫਰਕ ਹੈ, ਕਿਉਂਕਿ ਜਿਸ ਘਰ ਦੇ ਜੀਅ ਨੂੰ ਬਲੱਡ ਮਿਲ ਜਾਂਦਾ ਹੈ, ਉਸ ਘਰ ਦਾ ਜੀਅ ਠੀਕ ਹੋ ਜਾਂਦਾ ਹੈ, ਤਾਂ ਉਸ ਘਰ ਦੇ ਵਿੱਚ ਖੁਸ਼ੀਆਂ ਹੋ ਜਾਂਦੀਆਂ, ਚਾਹੇ ਉਹ ਆਪਣਾ ਘਰ ਹੈ, ਚਾਹੇ ਕਿਸੇ ਦਾ ਵੀ ਘਰ ਹੈ। ਤਾਂ ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਉਹ ਸਾਰੀ ਟੀਮ ਨੂੰ। ਮੈਂ ਵੈਸੇ ਤਾਂ ਇਹ ਜਿਹੜੇ ਅੱਜ ਡੋਨੇਟ ਕੀਤੇ ਹੈ, ਤਿੰਨ ਮਹੀਨਾ ਬਾਅਦ ਦੁਬਾਰਾ ਕਰਨਗੇ, ਅ, ਜੋ ਅੱਠ ਜੂਨ ਬਣਦੀ ਹੈ। ਤਾਂ ਮੈਂ ਕਟਾਰੀਆ ਸਾਹਿਬ ਦੇ ਹਾਜ਼ਰੀ ਦੇ ਵਿੱਚ ਇਹਨਾਂ ਦੀ ਪੂਰੀ ਟੀਮ ਨੂੰ ਐਡਵਾਂਸ ਹੋਈ ਸੀ, ਫਿਰ ਵੀ ਦੁਬਾਰਾ ਆਵਾਂਗੇ, ਤੁਹਾਡੇ ਕੋਲ ਇਨਵੀਟੇਸ਼ਨ ਵੀ ਦੇ ਕੇ ਜਾਵਾਂਗੇ। ਇਹਨਾਂ ਦੀ ਪੂਰੀ ਟੀਮ ਪੰਦਰਾਂ ਜੂਨ ਨੂੰ ਸ਼ਾਹ ਪੈਲੇਸ ਇੱਕ ਵੱਡਾ ਮਹਾਕੁੰਭ ਜੋ ਹਰ ਸਾਲ ਅਸੀਂ ਲਗਾਉਂਦੇ ਹਾਂ, ਉਹ ਹੋਣ ਜਾਣਾ ਹੈ। ਪੰਦਰਾਂ ਜੂਨ ਨੂੰ ਅਸੀਂ ਨਿਸ਼ਚਿਤ ਕੀਤਾ ਹੈ। ਉਹਦੇ ਵਿੱਚ ਆ ਕੇ ਤੁਸੀਂ ਸਭ ਨੇ ਖੂਨਦਾਨ ਵੀ ਕਰਨਾ ਹੈ ਔਰ ਸਾਡੇ ਵੱਲੋਂ ਇੱਕ ਸਨਮਾਨ ਜੋ ਹੋਏਗਾ ਉਹ ਟੀਮ ਨੂੰ ਦਿੱਤਾ ਜਾਏਗਾ। ਉਸ ਦੇ ਵਿੱਚ ਆਪਾਂ ਖੂਨਦਾਨ ਕਰਨਾ ਹੈ। ਔਰ ਜੇ ਲੜੀ ਹੈ, ਗੁਰੂ ਜੀ ਦੇ ਚਰਨਾਂ 'ਚ ਆਪਾਂ ਸ਼ੁਰੂਆਤ ਕੀਤੀ ਹੈ, ਸਾਡੀ ਉਮੀਦ ਹੈ ਕਿ ਆਸ਼ਾ ਕਰਦੇ ਹਾਂ ਕਿ ਇਹ ਲੜੀ ਐਵੇਂ ਨਿਰੰਤਰ ਚੱਲਦੀ ਰਹੇ ਤਾਂ ਕਿ ਯੁਵਾ ਪੀੜ੍ਹੀ ਨੂੰ ਜੋੜ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਔਰ ਅੱਜ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਅ, ਗੁਰਦੁਆਰਾ ਬਾਬਾ ਨਾਨਕ ਦਰਬਾਰ ਜੀ ਲਵਾਇਆ ਗਿਆ ਹੈ, ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਇਹ ਬੇਨਤੀ ਉਹਨਾਂ ਦੀ ਪ੍ਰਵਾਨ ਹੋ ਗਈ ਹੈ। ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਗੁਰੂ ਨਾਨਕ ਜੀ ਮਹਾਰਾਜ ਜੀ ਨੇ, ਤੇ ਅੱਜ ਇਸ ਤਰ੍ਹਾਂ ਇਹ ਚੜ੍ਹਦੀ ਕਲਾ 'ਚ ਰਹਿਣ, ਇਹ ਸਾਡੀ ਟੀਮ ਵੱਲੋਂ ਸ਼ੁਭਕਾਮਨਾਵਾਂ ਨੇ। ਧੰਨਵਾਦ।